भी पेंडिंग सो विदाउट वेस्टिंग टाइम टाइम, या लेजिंग एक्स्ट्रा मैं रिक्वेस्ट की टीम और डीसी ऑफिस के कर्मचारी दोनों ही काफी देर से हैं कि सर आप आएं आ, और और चलो चलो टीम, टीम, टीम कितने मिलकर कर ऐसी जवानों को मिल रहे हैं हम हमारे आईपीएस ऐसे ये यह एक ऐसा इवेंट है जिससे जो देखने को मिलता है

ਚੱਲਾ ਸ਼ਾਬਾਸ਼ ਬਹੁਤ ਵਧੀਆ ਜਬਜੈਕਟਿਵ ਹੁੰਦਾ ਹੈ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡਿਜੀ ਸਾਹਿਬ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਹੈ ਔਰ ਇਹਦੇ ਵਿੱਚ ਜਿਹੜਾ ਅਸੀਂ ਡਰੱਗਸ ਦੇ ਖਿਲਾਫ ਐਕਸ਼ਨ ਕਰਦੇ ਆ ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਅਸੀਂ ਪਬਲਿਕ ਨੂੰ ਵੇਅਰ ਕਰੀਏ ਤਾਂ ਕਿ ਲੋਕ ਸਾਨੂੰ ਵੱਤਵਾਰੇ ਯੋਗ ਹਾਸ ਕਰ ਸਕਣ ਔਰ ਲੋਕ ਆਪਣਾ ਆਪਣਾ ਰੋਲ ਵੀ ادا ਕਰ ਸਕਣ ਤਾਂ ਕਿ ਅਸੀਂ ਇਸ ਡਰੱਗਸ ਨੂੰ ਪੰਜਾਬ ਦੇ ਵਿੱਚ ਛੇਤੀ ਖਤਮ ਕਰਨ ਕਾਮਯਾਬ ਹੋ ਸਕੀਏ ਅੱਜ ਐਸਐਸਪੀ ਸਾਹਿਬ ਬਟਾਲਾ ਵੱਲੋਂ ਬੜਾ ਵਧੀਆ ਸਪੋਰਟਸ ਮੀਟ ਕਰਾਈ ਗਈ ਬਹੁਤ ਹੀ ਵੱਖ-ਵੱਖ ਸਕੂਲਾਂ ਕਾਲਜਾਂ ਨੌਜਵਾਨਾਂ ਨੇ ਵੀ ਹਿੱਸਾ ਲਿਆ ਉਹਨਾਂ ਦੇ ਸਮਾਰੋਹ ਦੇ ਵਿੱਚ ਕਈ ਪਿੰਡਾਂ ਦੇ ਸਰਪੰਚ ਮੈਂਬਰ ਪਿਆ ਸਾਹਿਬ ਉਹ ਵੀ ਸਾਰੇ ਹਾਜ਼ਰ ਸੀ ਤੋਂ ਇਹ ਇੱਕ ਉਪਰਾਲਾ ਹੈ ਜਿਹੜਾ ਜਾਰੀ ਰਹੂਗਾ ਔਰ ਉਮੀਦ ਹੈ ਇਹਦੇ ਸਾਨੂੰ ਚੰਗੇ ਨਤੀਜੇ ਵੀ ਆਉਣਗੇ ਮੈਂ ਖਾਸ ਤੌਰ ਤੇ ਡੀਸੀ ਸਾਹਿਬ ਦਾ ਵੀ ਸ਼ੁਕਰੀਆ ਦਾ ਕਰਦਾ ਹਾਂ ਉਹ ਵੀ ਆਪ ਇਸ ਵਿੱਚ ਸ਼ਾਮਲ ਹੋਏ ਔਰ ਉਹਨਾਂ ਨੇ ਵੀ ਆਪਣਾ ਪੂਰਾ ਸਹਿਯੋਗ ਦਿੱਤਾ ਹੈ ਸਾਂਝੀ ਲੜਾਈ ਆ ਔਰ ਔਰ ਜੇ ਅਸੀਂ ਸਾਂਝੇ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਲੜਾਂਗੇ ਅਸੀਂ ਜਿੱਤਾਂਗੇ ਬਿਸ਼ਰੁ। ਸ਼ੁਕਰੀਆ। ਅ ਇਹ ਗੱਲ ਬਾਝਵ ਹੈ ਕਿ ਜਿਹੜਾ ਜੂਥ ਹੈ ਉਹ ਜਿਵੇਂ ਦੱਸਿਆ ਸਾਡੀ ਸੰਗਤ ਨੂੰ ਇਹ ਵੀ 16 ਤੋਂ ਜਿਹੜੀ 20 ਸਾਲ ਦੀ ਉਮਰ ਹੁੰਦੀ ਹੈ ਇਹ ਬੜੀ ਸੈਂਸਿਟਿਵ ਉਮਰ ਹੁੰਦੀ ਹੈ। ਇਹਦੇ ਵਿੱਚ ਮੈਕਸਿਮ ਨਰਤੀ ਹੁੰਦੀ ਹੈ ਤੇ ਬੱਚੇ ਜਿਹੜੇ ਵੀ ਸਾਡੇ ਨੌਜਵਾਨ ਹੁੰਦੇ ਆ ਹੁੰਦੇ ਆ ਉਹਨਾਂ ਦੀ ਕਾਫੀ ਤਰ੍ਹਾਂ ਦੀ ਇਲਿਊਰਮੈਂਟਸ ਆਂਦੀਆਂ ਨੇ ਉਹਨਾਂ ਨੂੰ। ਤਾਂ ਇਸ ਸਮਾਜ ਲਈ ਥਿੰਨਦੀ ਮੈਕਸਿਮਮ ਸਾਡੇ ਮਾਂ ਬਾਪ ਦਾ ਫੈਮਲੀਜ਼ ਦਾ ਫਰਜ ਬੰਦਾ ਹੈ ਉਹਨਾਂ ਤੇ ਨਜ਼ਰ ਰੱਖਣ ਤੇ ਸਾਡਾ ਪ੍ਰਸ਼ਾਸਨ ਦਾ ਫਰਜ ਬੰਦਾ ਹੈ ਕਿ ਉਹਨਾਂ ਨੂੰ ਅਸੀਂ ਸਹੀ راستے ਉੱਤੇ ਲਾਈਏ ਸਪੋਰਟਸ ਇਜ਼ ਵਨ ਆਫ ਦੈਟ ਤੇ ਬਾਕੀ ਉਹਨਾਂ ਦੀ ਐਜੂਕੇਸ਼ਨ ਹੈ ਉਹਨਾਂ ਦਾ ਕਿਸ ਪਾਸੇ ਜਾਣਾ ਚਾਹੁੰਦੇ ਆ ਉਹਨਾਂ ਲਈ ਜੋਬ ਅਸੀਂ ਕ੍ਰੀਏਟ ਕਰੀਏ ਅਸੀਂ ਇਹ ਸਾਰੀਆਂ ਜਿੱਦਾਂ ਬੜੀਆਂ ਚੀਜ਼ਾਂ ਸੋ ਸ਼ਾਇਦ ਅੱਜ ਲੋਡ ਵੀ ਹੈ ਕਿ ਡਰਗ ਐਡਿਕਸ਼ਨ ਪਿੱਛੇ ਸਾਡੀ ਮੀਟਿੰਗ ਵੀ ਹੁੰਦੀ ਆ ਸਿਵਲ ਸਰਜਨ ਸਾਹਿਬ ਨਾਲ ਤੇ ਪੁਲਿਸ ਅਫਸਰਸ ਨਾਲ ਹੁੰਦੀ ਆ ਤੇ ਅਸੀਂ ਇਹੀ ਸਾਡਾ ਤਵਜੂ ਹੈ ਕਿ ਜਦੋਂ ਕੋਈ ਡਰਗ ਦਾ ਕੇਸ ਆਉਂਦਾ ਹੈਗਾ ਐਡਿਕਸ਼ਨ ਦਾ ਤਾਂ ਉਹਦੀ ਫੈਮਲੀ ਨੂੰ ਇਨਵੋਲ ਕਰੋ ਉਹਦੀ ਮザー ਨੂੰ ਉਹਦੀ ਸੋਟਰ ਨੂੰ ਉਹਦੀ ਪਤਨ ਨੂੰ ਤਾਂ ਜੋ ਕਿ ਐਟ ਲੀਸਟ ਉਹਨਾਂ ਨੂੰ ਪਤਾ ਲੱਗੇ ਵੀ ਤੁਹਾਡਾ ਬੱਚਾ ਇਸ ਤਰ੍ਹਾਂ ਦੀ ਚੀਜ਼ ਚ ਇਨਵੋਲ ਹੈ ਤਾਂ ਕਿ ਉਹ ਉਹਦਾ ਖਿਆਲ ਵੀ ਰੱਖ ਸਕਣ ਉਹਦੀ ਮੈਡੀਕੇਸ਼ਨ ਵੀ ਪ੍ਰੋਪਰ ਕਰ ਸਕਣ ਦਿੱਥੇ ਮਨ ਜੋ ਗੱਲ ਸਾਥ ਦਾ ਬਹੁਤ ਹੀ ਵੱਡਾ ਉਪਰਾਲਾ ਵਾ ਕਿ ਇਹਨਾਂ ਨੇ ਜਿਹੜੇ ਆਪਣੀ ਜੰਗ ਜਨਰੇਸ਼ਨ ਆ ਉਹਨਾਂ ਦੀ એનર્ਜੀ ਜਿਹੜੀ ਆ ਵੀ ਸਪੋਰਟਸ ਪ੍ਰਤੀ ਟ੍ਰਾਂਸਫਰ ਕਰਨ ਨਾਲ ਸੰਬੰਧੀ ਜਿਹੜਾ ਵੀ ਇਹ ਨਸ਼ੇ ਤੋਂ ਅਲੱਗ ਰਹਿਣਗੇ ਇਸ ਸੰਬੰਧੀ ਸਰ ਮੈਂ ਆਪ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਂ ਵੀ 골ਡ ਮੈਡਲਿਸਟ ਆ ਪੰਜਾਬ ਪੁਲਿਸ ਦੀ ਟੇਬਲੋਗੇਟ ਦੇ ਰਿਹਾ ਪੀਪੀ ਕੋਈ ਜੰਗ ਜਨਰੇਸ਼ਨ ਉਹਨਾਂ ਨੂੰ ਮਤਲਬ ਮੋਟੀਵੇਸ਼ਨ ਮਿਲਦੀ ਆ ਵੀ ਆਪਾਂ ਇਸ ਸੰਬੰਧੀ ਨਸ਼ਿਆਂ ਨੂੰ ਛੱਡ ਕੇ ਗੇਮ ਗੇਮ ਦੇ ਨਾਲ ਜੁੜੀਏ ਜਿਸ ਕਾਰਨ ਕਿ ਮੇਰੇ ਖਿਆਲ ਨਾਲ ਸ਼ਾਇਦ ਅੱਜ ਵਿਜ਼ਨ ਦੀ ਘਾਟ ਆ ਸ਼ਾਇਦ ਵਿਜ਼ਨ ਨਹੀਂ ਹੈ ਬਿਲਕੁਲ ਸਰ ਵਿਜ਼ਨ ਦੀ ਪ੍ਰੋਬਲਮ ਸਰੀਆ ਵੀ ਜਿਹੜੀ ਆਪਣੀ ਜਨ ਜੇਨਰੇਸ਼ਨ ਹੈ ਅਰਾਊਂਡ 15 ਟੂ 16 ਇਅਰ ਦੇ ਜਿਹੜੇ ਬੱਚੇ ਨੇ ਉਹਨਾਂ ਦੀ એનર્ਜੀ ਜੇਕਰ ਆਪਾਂ ਸਪੋਰਟਸਵਲ ਟ੍ਰਾਂਸਫਰ ਕਰ ਦਾਂਗੇ ਨਾ ਫਿਰ ਉਹਨਾਂ ਦਾ ਜਿਹੜਾ ਅਪਕਮਿੰਗ ਏਜ ਆ ਰਹੀ ਆ ਉਹ ਹਮੇਸ਼ਾ ਹੀ ਸਪੋਰਟਸਵਲ ਚੁਕੇਗੇ ਫਿਰ ਉਹ ਨਸ਼ਿਆਂ ਵਾਲੇ ਬੰਨੇ ਜਾਂ ਜਦੋਂ ਬੱਚਾ ਪੜਕੇ ਆਊਗਾ ਉਹ ਸਪੋਰਟਸਵਲ ਖੇਡੂਗਾ ਮੁਰਗੀ ਜਿਹੜਾ ਸੌਵੇਗਾ ਸਵੇਰੇ ਫਿਰ ਉਹਨੂੰ ਚਾਹ ਹੁੰਦਾ ਵੀ ਮੈਂ ਗਰਾਊਂਡ 'ਚ ਜਾਣਾ ਮੈਂ ਹਾਰਡਵਰਕ ਕਰਨਾ ਮੈਂ ਟੀਮ ਦਾ ਮਤਲਬ ਆਪਣੀ ਟੀਮ ਨੂੰ ਅੱਪ ਲੈ ਕੇ ਜਾਣਾ ਵਾ ਤੇ ਜਿਹੜੇ ਬੱਚੇ ਨੇ ਕੋਈ ਹਾਰਡਵਰਕ ਨਹੀਂ ਕਰਨਾ ਜਾਂ ਉਹਨਾਂ ਨੇ ਕਰੇ ਰਹਿਣਾ ਵਾ ਤੇ ਸੁਸਾਇਟੀ ਉਹੋ ਜਿਹੀ ਰਹਿਣੀ ਆ ਉਹ ਬੱਚਾ ਫਿਰ ਹਮੇਸ਼ਾ ਨਸ਼ੇ 'ਚ ਲੱਜਾਊਗਾ ਤੋਂ ਮੇਰਾ ਇਹੀ ਕਹਿਣਾ ਚਾਹੁੰਦਾ ਇਹਣਾ ਚਾਹੁੰਦਾ ਵੀ ਜਿਹੜੇ ਆਪਣੇ ਪਿੰਡ ਦੇ ਪਿੰਡਾਂ 'ਚ ਆ ਹਮੇਸ਼ਾ ਆਪਾਂ ਸਾਰਿਆਂ ਬੱਚੇ ਜਿਹੜੇ ਆ ਉਨਾਂ ਨੂੰ ਗਰਾਉਂਡ ਨਾਲ ਜੋੜੀਏ ਕਿਉਂਕਿ ਜਿਹੜੇ ਪਿੰਡ ਦੇ ਵਿੱਚ ਵਧੀਆ ਗਰਾਉਂਡ ਹੋਊਗੀ ਉਸ ਪਿੰਡ ਦੇ ਵਿੱਚ 80% ਸ਼ਾਰਟਮੈਟਿਕ ਨਹੀਂ ਹੋਊਗਾ ਤੇ ਜਿਹੜੇ ਪਿੰਡ ਸਕੂਲ ਹੀ ਵਧੀਆ ਹੋਊਗਾ ਉੱਥੇ ਵੀ ਨਸ਼ਾ ਬਿਲਕੁਲ ਨਹੀਂ ਹੋਊਗਾ